ਜੀ।
ਸਤਿ ਸ਼੍ਰੀ ਅਕਾਲ।
ਸਰ, ਇਹ ਅੱਜ ਟਰੋਫੀ ਤੁਹਾਡੇ ਹੱਥਾਂ ਦੇ ਵਿੱਚ ਹੈ ਚਮਚਮਾਉਂਦੀ, ਕਿਸ ਗੇਮ ਦੇ ਵਿੱਚ ਮਿਲੀ ਹੈ ਔਰ ਕਿੱਥੇ ਤੁਸੀਂ ਖੜੇ ਹੋ? ਦਿਓ ਜੀ ਇਹਦੀ ਜਾਣਕਾਰੀ।
ਹਾਂਜੀ ਸਰ, ਸਾਡੇ ਮੋਗਾ ਦੇ ਡੀਐਸਪੀ ਸਾਹਿਬ ਵੱਲੋਂ, ਪੰਜਾਬ ਪੁਲਿਸ ਵੱਲੋਂ ਕਰਾਏ ਗਏ ਟੂਰਨਾਮੈਂਟ, ਉਹਦੇ ਵਿੱਚ ਬੱਚਿਆਂ ਨੇ ਭਾਗ ਲਿਆ, ਐਡੀ ਅਕੈਡਮੀ ਨੇ, ਜਿਹਦੇ ਵਿੱਚ ਬੱਚਿਆਂ ਨੇ ਦੂਸਰੀ ਪੋਜੀਸ਼ਨ ਪ੍ਰਾਪਤ ਕੀਤੀ ਰੱਸਾਕੱਸੀ ਵਿੱਚ।
ਔਰ ਜਿਹੜੀ ਇਹ ਗੇਮਾਂ ਹੋਈਆਂ ਜੀ, ਕਿੱਥੇ ਹੋਈਆਂ ਇਹ ਅੱਜ?
ਇਹ ਗੁਰੂ ਨਾਨਕ ਕਾਲਜ ਦੇ ਵਿੱਚ ਹੋਈਆਂ ਜੀ, ਮੋਗੇ ਦੇ ਵਿੱਚ।
ਕਿੰਨੀਆਂ ਟੀਮਾਂ ਨੇ ਤੁਹਾਡੀਆਂ ਨੇ ਭਾਗ ਲਿਆ ਇੱਥੇ?
ਮੇਰੀਆਂ ਦੋ ਟੀਮਾਂ ਨੇ ਭਾਗ ਲਿਆ ਜੀ ਸਰ।
ਕਿਹੜੀ ਕਿਹੜੀ ਟੀਮ ਸੀਗੀ, ਕਿੰਨੇ ਬੱਚੇ ਸੀ ਉਹਦੇ 'ਚ?
ਉਹਦੇ ਚ 12-12 ਬੱਚੇ ਸੀ ਜੀ ਰੱਸਾਕੱਸੀ ਦੇ ਵਿੱਚ, 12 ਪੰਜਾਬ ਪੁਲਿਸ, 12 ਮੇਰੇ ਬੱਚੇ ਅਕੈਡਮੀ ਵਾਲੇ ਤੇ 12 ਹੀ ਪੰਜਾਬ ਕੁੜੀਆਂ ਪੁਲਿਸ ਦੀਆਂ ਸੀ ਤੇ 12 ਹੀ ਪੰਜਾਬ ਅਕੈਡਮੀ ਵਾਲੀਆਂ ਸੀ।
ਤੋ ਜੋ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਗੇਮਾਂ ਕਰਾਈਆਂ ਜਾ ਰਹੀਆਂ, ਇਹਨਾਂ ਦਾ ਮੁੱਖ ਮਕਸਦ ਕੀ ਹੈ?
ਬਸ ਜੀ, ਆਪਣੇ ਦੇਸ਼ ਦੇ ਯੁਵਾ ਨੂੰ ਨਸ਼ੇ ਤੋਂ ਦੂਰ ਰੱਖਣਾ ਔਰ ਸਾਡੇ ਦੇਸ਼ ਲਈ ਚੰਗੇ ਖਿਡਾਰੀ ਪੈਦਾ ਕਰਨੇ ਔਰ ਦੇਸ਼ ਦੇ ਬਸ ਬੱਚਿਆਂ ਨੂੰ ਚੰਗੀ ਸਿੱਖਿਆ ਪ੍ਰੇਰਨਾ ਤੱਕ ਦੇਣੀ। ਔਰ ਦੂਸਰਾ ਹੈਗਾ ਜੀ, ਸਾਡੇ ਦੇਸ਼ ਦੇ ਜਿਹੜੇ ਬੱਚੇ ਆ, ਆਪਣੇ ਸਿਹਤ ਨੂੰ ਤੰਦਰੁਸਤ ਬਣਾਉਣ।
ਜੋ ਤੁਹਾਨੂੰ ਘਰਾਂ 'ਚ ਸੁਣ ਰਹੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਸਾਡੇ ਮੀਡੀਅਮ ਦੇ ਰਾਹੀਂ ਕੀ ਸੁਨੇਹਾ ਦੇਣਾ ਚਾਹੋਗੇ, ਨਸ਼ਿਆਂ ਤੋਂ ਕਿਵੇਂ ਬਚਿਆ ਜਾ ਸਕਦਾ?
ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਨਾਲ ਹੀ ਮੇਰੇ ਜੋ ਸੁਣਨਗੇ ਮੇਰੀ ਆਵਾਜ਼ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੇਖੋ, ਅਸੀਂ ਜਿਹੜੇ ਬੱਚੇ ਆ ਸਾਡੇ ਅੱਜ ਨਸ਼ਿਆਂ ਦੇ ਵਿੱਚ ਜ਼ਿਆਦਾ ਜਾ ਰਹੇ ਨੇ, ਨਸ਼ਾ ਬਹੁਤ ਜ਼ਿਆਦਾ ਸਾਡੇ ਪੈਰ ਪਸਾਰ ਗਿਆ। ਉਹਨਾਂ ਨੂੰ ਇਹੀ ਸੰਦੇਸ਼ਾ ਦਿੰਦਾ, ਦੇਖੋ, ਉਹ ਇੰਜੋਏ ਹੈ ਜਿਹੜਾ ਤੁਹਾਡਾ ਥੋੜ੍ਹੇ ਸਮੇਂ ਦਾ ਹੈਗਾ, ਜੋ ਤੁਸੀਂ ਆਹ ਖੁਸ਼ੀ ਨਾਲ ਜਿੱਤ ਕੇ ਪ੍ਰਾਪਤ ਕਰਦੇ ਹੋ, ਜਿੱਤ ਪ੍ਰਾਪਤ ਕਰਦੇ ਹੋ ਜਾਂ ਕੋਈ ਤੁਸੀਂ ਇਵੈਂਟ ਲੜਦੇ ਹੋ, ਉਹਦੇ ਵਿੱਚ ਤੁਹਾਡਾ ਸਦਾ ਲਈ ਯਾਦਗੀ ਰਹਿੰਦੀ ਆ, ਸਦਾ ਲਈ ਤੁਸੀਂ ਉਹ ਰਹੋਗੇ, ਫਿੱਟ ਰਹੋਗੇ। ਉਹਦੇ ਵਿੱਚ ਇਹੀ ਕਹਿਣਾ ਕਿ ਤੁਸੀਂ ਬੱਚਿਆਂ ਨੂੰ ਆਪਣੇ ਨਸ਼ੇ ਤੋਂ ਦੂਰ ਰਹੋ ਔਰ ਗੇਮਾਂ ਵਿੱਚ ਵੱਧ ਤੋਂ ਵੱਧ ਯੋਗਦਾਨ ਦਿਓ। ਔਰ ਤੁਸੀਂ ਕੋਈ ਕਮਜ਼ੋਰ ਨਹੀਂ ਹੈਗਾ। ਅੱਜ ਦੀ ਘੜੀ ਦੇ ਵਿੱਚ ਕੋਈ ਵੀ ਨੌਜਵਾਨ, ਬਜ਼ੁਰਗ ਸਭ ਸਟਰੋਂਗ ਆ। ਸੋਸ਼ਲ ਮੀਡੀਆ ਤੇ ਐਕਟੀਵਿਟੀਆਂ ਬਹੁਤ ਹੋ ਰਹੀਆਂ, ਚੈੱਕ ਦੇਖ ਕੇ ਉਹਨਾਂ ਨੂੰ ਤੁਸੀਂ ਆਪਣੇ ਆਪ ਨੂੰ ਮੂਵਮੈਂਟ ਲੈ ਕੇ ਆਓ।
ਤੁਹਾਡੀ ਅਕੈਡਮੀ ਕਿੱਥੇ ਹੈ ਜੀ? ਜੇਕਰ ਤੁਹਾਡੇ ਕੋਲ ਕਿਸੇ ਨੇ ਪਹੁੰਚਣਾ ਹੈ, ਪਹੁੰਚ ਕਰਨੀ ਹੈ, ਕਿਵੇਂ ਪਹੁੰਚ ਸਕਦੇ ਆ ਉਹ?
ਹਾਂਜੀ, ਦੇਖੋ, ਮੈਂ ਹਰਿਆਣੇ ਤੋਂ ਕੋਚ ਇੱਥੇ ਸੇਵਾ ਨਿਭਾ ਰਿਹਾ ਤਕਰੀਬਨ 20-22 ਸਾਲਾਂ ਤੋਂ, ਕੁਲਵਿੰਦਰ ਸਿੰਘ। ਮੇਰੇ ਅਕੈਡਮੀ ਐਡੀ ਫਿਜ਼ੀਕਲ ਮੋਗਾ ਅੰਮ੍ਰਿਤਸਰ ਰੋਡ ਤੇ ਆ, ਨਿਊ ਦਸ਼ਮੇਸ਼ ਨਗਰ, ਗਲੀ ਨੰਬਰ 2 ਦੇ ਵਿੱਚ ਹੈ।
ਕਿਹੜੇ ਬੱਚੇ ਤੁਹਾਡੇ ਕੋਲੇ ਆ ਸਕਦੇ ਆ?
ਦੇਖੋ ਜੀ, ਮੇਰੇ ਕੋਲੇ ਬੱਚੇ, ਮੈਂ ਡਿਫੈਂਸ ਦੀ ਟ੍ਰੇਨਿੰਗ ਦੇ ਰਿਹਾ। ਪੰਜਾਬ police, BSF, CRP, ITBP, Haryana police, Rajasthan police, Chandigarh police, ਜਿੰਨੀ ਵੀ ਡਿਫੈਂਸ ਜੌਬ ਹੋ ਰਹੀ ਹੈ, ਉਹਦੀ ਟ੍ਰੇਨਿੰਗ ਦੇ ਰਿਹਾ। ਸਿਵਲੀਅਨ ਵੀ ਟ੍ਰੇਨਿੰਗ ਦੇ ਰਿਹਾ। ਨਾਲ ਨਾਲ ਰਿਹਾਇਸ਼, ਖਾਣਾ, ਗਰਾਊਂਡ ਤਿਆਰੀ, ਪੇਪਰ ਤਿਆਰੀ, ਸਭ ਵਧੀਆ ਪ੍ਰਬੰਧ ਆ ਸਾਡੇ ਕੋਲੇ ਬੱਚਿਆਂ ਨੂੰ ਰਹਿਣ ਦਾ। ਇਸ ਵਾਰ ਮੇਰੇ ਕੋਲੇ ਬੱਚੇ 14 ਬੱਚੇ ਸਿਲੈਕਟ ਹੋ ਚੁੱਕੇ ਨੇ। ਤਕਰੀਬਨ 5 ਬੱਚੇ ਪੰਜਾਬ ਪੁਲਿਸ ਦੇ ਵਿੱਚ ਯਾਨੀ ਕਿ ਆਪਣੀ ਬਾਜ਼ੀ ਮਾਰ ਚੁੱਕੇ ਨੇ। ਮੈਂ ਉਹਨਾਂ ਮਾਪਿਆਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਸੇਵਾ ਦਾ, ਔਰ ਮੈਂ ਹੋਰ ਵੀ ਬੱਚਿਆਂ ਨੂੰ ਸੱਦਾ ਪੱਤਰ ਦਿੰਦਾ, ਤੁਸੀਂ ਇੱਕ ਵਾਰੀ ਜ਼ਰੂਰ ਮੇਰੇ ਕੋਲੇ ਆ ਕੇ ਵਿਜ਼ਿਟ ਕਰੋ ਔਰ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਓ, ਆਪਣੇ ਘਰੋਂ ਗਰੀਬੀ ਭਜਾਓ।
ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਆ ਜੀ। ਇਸੇ ਤਰ੍ਹਾਂ ਦੇਸ਼ ਦੀ ਸੇਵਾ ਕਰਦੇ ਰਹੋ, ਨੌਜਵਾਨਾਂ ਨੂੰ ਚੰਗੇ ਰਸਤੇ ਪਾ ਕੇ ਨਸ਼ਿਆਂ ਤੋਂ ਬਚਾਉਂਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।
Thank you sir.
ਹਾਂਜੀ, ਕੀ ਨਾਮ ਤੁਹਾਡਾ?
ਮਨਦੀਪ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੋਗਾ ਸ਼ਹਿਰ ਦੇ ਪਿੰਡ ਲੰਡੇ ਕੇ।
ਪਿੰਡ ਲੰਡੇ ਕੇ। ਤੁਸੀਂ ਆ ਅੱਜ ਜਿਹੜੇ ਹੈਗੇ ਟਰੈਕ ਸੂਟ ਪਾਏ ਆ, ਕਿਹੜੀ ਅਕੈਡਮੀ 'ਚ ਤੁਸੀਂ ਟ੍ਰੇਨਿੰਗ ਕਰਦੇ ਹੋ?
ਐਡੀ ਫਿਜ਼ੀਕਲ ਅਕੈਡਮੀ ਵਿੱਚ ਟ੍ਰੇਨਿੰਗ ਕਰਦੇ ਹਾਂ ਅਸੀਂ।
ਕਿੱਥੇ ਆ ਇਹ ਅਕੈਡਮੀ?
ਅੰਮ੍ਰਿਤਸਰ ਰੋਡ ਤੇ ਹੈ ਜੀ ਸਾਡੀ ਅਕੈਡਮੀ।
ਕਿਹੜੀ ਕਿਹੜੀ ਜਿਹੜੀ ਹੈਗੀ ਹੈ ਇੱਥੇ ਤਿਆਰੀ ਕਰਾਈ ਜਾਂਦੀ ਹੈ?
ਪੰਜਾਬ ਪੁਲਿਸ, ਆਰਮੀ, ਆਲ ਭਰਤੀ ਸਾਰੀਆਂ ਦੀ ਤਿਆਰੀ ਕਰਵਾਈ ਜਾਂਦੀ ਹੈ।
ਅੱਜ ਤੁਹਾਡੇ ਹੱਥ ਦੇ ਵਿੱਚ ਜੋ ਟਰੋਫੀ ਹੈਗੀ ਹੈ, ਇਹ ਤੁਸੀਂ ਕਿੱਥੇ ਜਿੱਤੀ ਹੈ?
ਇਹ ਅਸੀਂ ਗੁਰੂ ਨਾਨਕ ਗਰਾਊਂਡ ਮੋਗਾ ਜਿੱਤੀ ਹੈ ਜੀ।
ਇਹ ਕਿਹੜੀ ਗੇਮ ਦੇ ਵਿੱਚ ਤੁਸੀਂ ਇਹ?
ਰੱਸਾ ਕੱਸੀ ਦੇ ਵਿੱਚ ਜੀ। ਪੰਜਾਬ ਪੁਲਿਸ ਨਾਲ ਮੁਕਾਬਲੇ ਸੀ ਸਾਡੇ ਤੇ ਅਸੀਂ ਦੂਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਚਲੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਚਾਹੁੰਦੇ ਹੈਗੇ ਆ ਜੋ ਤੁਹਾਡੇ ਪਾਰਟੀਸਪੈਂਟ ਹੈ, ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਜਾਵੇ। ਆਓ ਜੀ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਪ੍ਰਭਜੋਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਗਰਾਉਂ।
ਕਿਹੜੀ ਗੇਮ ਖੇਡਦੇ ਸੀ ਤੁਸੀਂ?
ਅਸੀਂ ਜਿੱਥੇ ਪੰਜਾਬ ਪੁਲਿਸ ਦੀ ਤਿਆਰੀ ਕਰਦੇ ਸੀ।
ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ?
ਜਗਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਬੁੰਨਾ, ਮੋਗੇ ਲੋਕਲ ਤੋਂ।
ਠੀਕ ਹੈ ਜੀ। ਤੁਸੀਂ ਵੀ ਪੰਜਾਬ ਪੁਲਿਸ ਦੀ ਤਿਆਰੀ ਕਰਦੇ?
ਨਹੀਂ, ਆਰਮੀ ਦੀ ਤਿਆਰੀ ਕਰਦੇ ਹਾਂ, ਟ੍ਰਾਇਲ ਹੈ ਨੈਕਸਟ ਮੰਥ।
ਠੀਕ ਹੈ ਜੀ, ਠੀਕ ਹੈ। ਤੁਹਾਡਾ ਕੀ ਨਾਮ ਹੈ?
ਹਰਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੋਗਾ ਦੀ ਤਲਵੰਡੀ ਭੰਗੇਰੀਆਂ।
ਜਿਹੜੀ ਅਕੈਡਮੀ 'ਚ ਤੁਸੀਂ ਤਿਆਰੀ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਆ ਉੱਥੇ?
ਜੀ, ਬਹੁਤ ਵਧੀਆ ਧਿਆਨ ਆ ਸਾਰਾ, ਰਿਹਾਇਸ਼ ਵਧੀਆ ਦੇ ਰਹੇ ਆ ਬੱਚਿਆਂ ਨੂੰ, ਡਾਈਟ ਬਹੁਤ ਵਧੀਆ ਦੇ ਰਹੇ ਆ ਜੀ।
ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ?
ਪਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀਤਾ ਸਿੰਘ ਵਾਲਾ।
ਤੁਸੀਂ ਕਿਹੜੀ ਜਿਹੜੀ ਹੈਗੀ ਦੇਸ਼ ਦੀ ਸੇਵਾ ਵਿੱਚ ਜਾਣਾ ਚਾਹੁੰਦੇ ਹੋ?
ਪੰਜਾਬ ਪੁਲਿਸ।
ਪੰਜਾਬ ਪੁਲਿਸ ਦੇ ਵਿੱਚ। ਵਧੀਆ ਤਿਆਰੀ ਹੋ ਰਹੀ ਹੈ ਤੁਹਾਡੀ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਦੀਪ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ।
ਕਿਹੜੀ ਸੇਵਾ 'ਚ ਜਾਣਾ ਚਾਹੁੰਦੇ ਹੋ ਤੁਸੀਂ?
ਸਰ, ਮੈਂ ਪੰਜਾਬ ਪੁਲਿਸ ਦੀ ਟ੍ਰੇਨਿੰਗ ਕਰ ਰਹੀ ਹਾਂ ਇੱਥੇ।
ਠੀਕ ਹੈ। ਤੁਹਾਡਾ ਕੀ ਨਾਮ ਹੈ?
ਪੂਜਾ ਕੁਮਾਰੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ ਜੰਡਵਾਲਾ ਖੱਟਾ।
ਫਾਜ਼ਿਲਕਾ ਤੋਂ ਮੋਗਾ ਦੂਰ ਨਹੀਂ ਲੱਗਦਾ?
ਹਾਂਜੀ, ਹੈਗੇ ਤਾਂ ਜੀ।
ਅੱਛਾ, ਬਾਕੀ ਹੁਣ ਸਹੇਲੀਆਂ ਬਣ ਗਈਆਂ ਤੁਹਾਡੀਆਂ ਇੱਥੇ?
ਹਾਂਜੀ।
ਦਿਲ ਲੱਗਿਆ ਵਾ?
ਹਾਂਜੀ, ਵਧੀਆ।
ਦੇਸ਼ ਦੀ ਸੇਵਾ ਕਰਨ ਲਈ ਤਿਆਰ ਹੋ?
ਹਾਂਜੀ।
ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ?
ਜਸਵਿੰਦਰ ਕੌਰ।
ਜਸਵਿੰਦਰ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਫਾਜ਼ਿਲਕਾ ਅਬੋਹਰ।
ਤੁਸੀਂ ਵੀ ਫਾਜ਼ਿਲਕਾ ਤੋਂ ਹੀ ਆ। ਔਰ ਤੁਸੀਂ ਕਿਹੜੀ ਸੇਵਾ 'ਚ ਜਾਣੀ ਚਾਹੁੰਦੇ ਹੋ ਦੇਸ਼ ਦੀ?
ਪੰਜਾਬ ਪੁਲਿਸ।
ਪੰਜਾਬ ਪੁਲਿਸ ਦੇ ਵਿੱਚ। ਕਿਉਂ ਜਾਣਾ ਚਾਹੁੰਦੇ ਹੋ ਪੰਜਾਬ ਪੁਲਿਸ 'ਚ?
ਮੇਰਾ ਸ਼ੁਰੂ ਤੋਂ ਹੀ ਡ੍ਰੀਮ ਜੌਬ ਸੀ ਔਰ ਮੈਂ ਸ਼ੁਰੂ ਤੋਂ ਹੀ ਸੋਚਿਆ ਸੀ ਕਿ ਮੈਂ ਪੰਜਾਬ ਪੁਲਿਸ 'ਚ ਭਰਤੀ ਹੋ ਕੇ ਸੇਵਾ ਕਰਾਂਗੀ।
ਤੋ ਇੱਥੇ ਜਿਹੜੀ ਟ੍ਰੇਨਿੰਗ ਹੋ ਰਹੀ ਹੈ, ਤੁਹਾਨੂੰ ਲੱਗਦਾ ਵੀ ਤੁਹਾਡਾ ਸੁਪਨਾ ਸੱਚ ਹੋ ਜਾਏਗਾ?
ਹਾਂਜੀ, ਇੱਥੇ ਲੱਗਦਾ ਹੈ ਵੀ ਇਹ ਬਹੁਤ ਵਧੀਆ, ਇੱਧਰ ਕੁੜੀਆਂ ਨੂੰ ਟ੍ਰੇਨ ਕੀਤਾ ਜਾਂਦਾ ਹੈ ਔਰ ਐਕਸਰਸਾਈਜ਼ ਔਰ ਡਾਈਟ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਂਦਾ ਹੈ।
ਠੀਕ ਹੈ ਜੀ। ਤੁਹਾਡਾ ਕੀ ਨਾਮ ਬੇਟਾ?
ਲక్ష్ਮੀ ਕੁਮਾਰੀ।
ਲక్ష్ਮੀ ਜੀ, ਕਿੱਥੋਂ ਦੇ ਹੋ ਤੁਸੀਂ?
ਮੋਗੇ ਤੋਂ ਹੈ।
ਤੁਸੀਂ ਕਿਹੜੀ ਸੇਵਾ 'ਚ ਜਾਣੀ ਚਾਹੁੰਦੇ ਆ?
ਪੰਜਾਬ ਪੁਲਿਸ।
ਪੰਜਾਬ ਪੁਲਿਸ।
ਤੁਹਾਨੂੰ ਜੋ ਪੰਜਾਬ ਪੁਲਿਸ ਦੀ ਭਰਤੀ ਦੀਆਂ ਹਦਾਇਤਾਂ ਹੈਗੀਆਂ ਸਾਰੀਆਂ ਪਤਾ ਉਹ?
ਹਾਂਜੀ।
ਅਗਰ ਕੋਈ ਕਿਸੇ ਚੀਜ਼ ਦੀ ਘਾਟ ਰਹਿ ਜਾਂਦੀ ਹੈ ਤਾਂ ਤੁਹਾਡੀ ਅਕੈਡਮੀ ਵਾਲੇ ਪੂਰੀ ਕਰਾਉਂਦੇ ਆ ਉਹ?
Yes sir.
ਕਿੰਨੇ ਵਜੇ ਸੁਬਾਹ ਉਠਾ ਲਿਆ ਜਾਂਦਾ ਤੁਹਾਨੂੰ?
ਮਾਰਨਿੰਗ 4 ਵਜੇ ਗਰਾਊਂਡ ਆਉਂਦੇ ਆ, 4 ਤੋਂ 5:30 ਤੱਕ ਗਰਾਊਂਡ, ਫਿਰ ਉਹ ਤੋਂ ਬਾਅਦ ਕਲਾਸਿਸ ਲੱਗਦੀਆਂ, ਫਿਰ ਈਵਨਿੰਗ ਟਾਈਮ ਵੀ ਗਰਾਊਂਡ।
ਦੋ ਟਾਈਮ ਪ੍ਰੈਕਟਿਸ ਹੈ ਯਾਨੀ ਕਿ। ਤੁਹਾਡਾ ਕੀ ਨਾਮ ਹੈ?
ਜਸ਼ਨਪ੍ਰੀਤ ਸਿੰਘ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੋਗੇ ਤੋਂ ਸਰ।
ਮੋਗੇ ਦੇ ਰਹਿਣ ਵਾਲੇ। ਤੁਸੀਂ ਕਿਹੜੀ ਜਿਹੜੀ ਹੈਗੀ ਤਿਆਰੀ ਕਰ ਰਹੇ ਹੋ?
Sir, Punjab police.
Punjab police ਦੇ। ਸਾਰੇ ਬੱਚੇ ਪੰਜਾਬ ਪੁਲਿਸ ਹੀ ਕਿਉਂ ਚੁਣ ਰਹੇ ਆ?
ਸਰ, ਸਾਰਿਆਂ ਦੇ ਡ੍ਰੀਮ ਪੰਜਾਬ ਪੁਲਿਸ।
ਸਾਰਿਆਂ ਨੂੰ ਵਧੀਆ ਲੱਗਦੀ ਹੈਗੀ ਆ। ਔਰ ਜਦੋਂ ਤੁਸੀਂ ਟ੍ਰੇਨਿੰਗ ਕਰਦੇ ਆ, ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ?
ਨਹੀਂ ਸਰ।
ਥੱਕ ਨਹੀਂ ਜਾਂਦੇ ਤੁਸੀਂ?
ਨਹੀਂ ਸਰ।
ਭੁੱਖ ਨਹੀਂ ਲੱਗਦੀ?
ਨਹੀਂ।
ਜਦੋਂ ਭੁੱਖ ਲੱਗਦੀ ਹੈ ਫਿਰ ਮੰਮੀ ਯਾਦ ਆਉਂਦੀ ਹੈ?
ਨਹੀਂ ਸਰ।
ਮੰਮੀ ਨਹੀਂ ਯਾਦ ਆਉਂਦੀ। ਅੱਛਾ, ਫਿਰ ਅਕੈਡਮੀ ਦੇ ਵਿੱਚੋਂ ਹੀ ਮਿਲ ਜਾਂਦਾ ਸਭ ਕੁਝ?
ਹਾਂਜੀ।
ਵਰਦੀ ਯਾਦ ਆਉਂਦੀ ਹੈ।
ਵਰਦੀ ਯਾਦ ਆਉਂਦੀ ਹੈ ਜੀ।
ਵਰਦੀ ਯਾਦ ਆਉਂਦੀ ਹੈ। ਕਿਆ ਬਾਤ ਹੈ ਜੀ, ਬਹੁਤ ਬਹੁਤ ਸਾਡੀਆਂ ਵੀ ਸ਼ੁਭੇਛਾਵਾਂ ਤੁਹਾਡੇ ਨਾਲ ਹੈ।
Thank you sir.
ਅਸੀਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੋਗਾ ਦੀ ਗੁਰੂ ਨਾਨਕ ਕਾਲਜ ਦੀ ਗਰਾਊਂਡ ਤੋਂ, ਜਿੱਥੇ ਅੱਜ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਨਸ਼ਿਆਂ ਨੂੰ ਦੂਰ ਕਰਨ ਵਾਸਤੇ, ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਵਾਸਤੇ ਖੇਡਾਂ ਦਾ ਆਯੋਜਨ ਕੀਤਾ ਗਿਆ, ਜਿੱਥੇ ਰੱਸਾਕੱਸੀ, ਵਾਲੀਬਾਲ, ਫੁੱਟਬਾਲ ਆਦਿ, ਬਾਸਕਟਬਾਲ ਦੇ ਵੀ ਜਿਹੜੇ ਹੈਗੇ ਮੁਕਾਬਲੇ ਕਰਵਾਏ ਗਏ ਆ। ਤਾਂ ਪੰਜਾਬ ਪੁਲਿਸ ਇਸ ਦੇ ਵਿੱਚ ਸਲਾਹੁਣਯੋਗ ਕਦਮ ਕਰ ਰਹੀ ਹੈ। ਅਸੀਂ ਵੀ ਸਮੂਹ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਆਓ ਰਲ ਕੇ ਖੇਡਾਂ ਵੱਲ ਇੱਕ ਕਦਮ ਵਧਾਈਏ ਔਰ ਦੇਸ਼ ਨੂੰ ਨਸ਼ਿਆਂ ਤੋਂ ਬਚਾਈਏ। ਬਹੁਤ ਬਹੁਤ ਧੰਨਵਾਦ ਜੀ।
Thank you sir.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।